ਸ੍ਰੀ ਚਿੰਤਪੂਰਨੀ ਮੰਦਿਰ ਭੁੱਚੋ ਕੈਂਚੀਆਂ ਬਠਿੰਡਾ ਵਿਖੇ ਖੋਲ੍ਹਿਆ ਗਿਆ ਹਸਪਤਾਲ ਲੋੜਵੰਦ ਮਰੀਜ਼ਾਂ ਲਈ ਲਾਹੇਵੰਦ ਸਾਬਿਤ ਹੋ ਰਿਹਾ ਹੈ। ਇਹ ਹਸਪਤਾਲ ਹਫ਼ਤੇ ਵਿੱਚ ਸਿਰਫ ਇੱਕ ਦਿਨ ਸ਼ੁੱਕਰਵਾਰ ਨੂੰ ਹੀ ਖੁੱਲ੍ਹਦਾ ਹੈ, ਜਿੱਥੇ ਕਿ ਮਰੀਜ਼ਾਂ ਦੀ ਵੀਹ ਰੁਪਏ ਦੀ ਪਰਚੀ ਫੀਸ ਵਿੱਚ ਮੁਫਤ ਇਲਾਜ ਕੀਤਾ ਜਾਂਦਾ ਹੈ। ਇਸ ਹਸਪਤਾਲ ਵਿੱਚ ਅੱਖਾਂ ਦੀਆਂ ਬਿਮਾਰੀਆਂ, ਦੰਦਾਂ ਦੀਆਂ ਵੱਖ-ਵੱਖ ਬਿਮਾਰੀਆਂ ਅਤੇ ਔਰਤਾਂ ਦੀਆਂ ਬਿਮਾਰੀਆਂ ਨੂੰ ਮਾਹਿਰ ਡਾਕਟਰਾਂ ਵੱਲੋਂ ਚੈੱਕਅਪ ਕਰਕੇ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਇਸ ਚੈਰੀਟੇਬਲ ਹਸਪਤਾਲ ਅਤੇ ਮੰਦਿਰ ਦੇ ਪ੍ਰਧਾਨ ਸ਼੍ਰੀ ਜੋਗਿੰਦਰ ਕਾਕਾ ਨੇ ਦੱਸਿਆ ਕਿ ਅੱਖਾਂ ਦੀਆਂ ਬਿਮਾਰੀਆਂ ਦੇ ਮਰੀਜ਼ਾਂ ਨੂੰ ਅੱਖਾਂ ਦੇ ਮਾਹਿਰ ਡਾਕਟਰ ਸੁਤੰਤਰ ਗੁਪਤਾ ਦੇਖਦੇ ਨੇ। ਇਸ ਮੌਕੇ ਅੱਖਾਂ ਦੇ ਆਪਰੇਸ਼ਨ ਕੀਤੇ ਮਰੀਜ਼ਾਂ ਨੂੰ ਡਾਕਟਰ ਸੁਤੰਤਰ ਗੁਪਤਾ ਨੇ ਸਾਵਧਾਨੀਆਂ ਸਮਝਾਉਂਦੇ ਹੋਏ ਦੱਸਿਆ।
ਜਿਹੜੀ ਅੱਖ ਬਣੀ ਆ, ਉਧਰਲੇ ਪਾਸੇ ਸੱਤ ਦਿਨ ਪਾਸਾ ਨਹੀਂ ਲੈਣਾ, ਜੇ ਲੈਣਾ ਤਾਂ ਦੂਜੇ ਪਾਸੇ ਲੈ ਸਕਦੇ ਆ। ਇੱਕ ਵਾਰੀ ਰੋਜ਼ ਸਾਫ਼ ਕਰਨੀ ਹੈ। ਕਾਹਦੇ ਨਾਲ? ਆ ਅੰਗਰੇਜ਼ੀ ਰੂੰ ਹੈ, ਆ ਤੁਹਾਨੂੰ ਦੇਵਾਂਗੇ ਅੰਗਰੇਜ਼ੀ ਰੂੰ। ਜਿਨ੍ਹਾਂ ਨੂੰ ਕੱਲ੍ਹ ਮਿਲ ਦਵਾਈ ਮਿਲ ਗਈ, ਉਹ ਰੂੰ ਲੈ ਕੇ ਆ ਜਾਣੀ ਹੈ। ਥੋੜ੍ਹੀ ਜਿਹੀ ਰੂੰ ਲੈ ਲਈ, ਪੰਜ ਮਿੰਟ ਪਾਣੀ 'ਚ ਉਬਾਲ ਲਈ, ਠੰਡੀ ਕਰ ਲਈ, ਜਦੋਂ ਕੋਸੀ ਜਿਹੀ ਹੋ ਜੀ, ਪੋਲਾ ਪੋਲਾ ਸਾਫ਼ ਕਰ ਲਿਓ। ਅੱਜ ਤਾਂ ਮੈਂ ਸਾਫ਼ ਕਰਤੀ, ਤੁਸੀਂ ਕੱਲ੍ਹ ਤੋਂ ਸਾਫ਼ ਕਰਨੀ ਹੈ। ਅੱਜ ਮੈਂ ਸਾਫ਼ ਕਰਤੀ। ਦੋ ਕਿਸਮ ਦੀ ਦਵਾਈ ਹੈ, ਇੱਕ ਤੇ ਅੱਠ ਲਿਖਿਆ ਹੋਇਆ, ਇਹ ਬਣੀ ਅੱਖ 'ਚ ਅੱਠ ਵਾਰੀ ਪਾਉਣੀ ਹੈ। ਇਹ ਆਹ ਜਿਹੜੀ ਚਾਰ ਲਿਖਿਆ ਹੋਇਆ, ਇਹ ਦੋਨਾਂ ਅੱਖਾਂ 'ਚ ਹੀ ਚਾਰ ਵਾਰੀ ਪਾਉਣੀ ਆ, ਭਾਵੇਂ ਦੂਜੀ ਅੱਖ ਬਣੀ ਆ ਭਾਵੇਂ ਨਹੀਂ ਬਣੀ ਵੀ। ਤੇ ਆ ਦੋ ਕਿਸਮ ਦੀਆਂ ਗੋਲੀਆਂ, ਦੋ ਮਿਲਾ ਕੇ ਸਵੇਰੇ, ਦੋ ਸ਼ਾਮ ਨੂੰ, ਤਿੰਨ ਦਿਨ ਦੀ ਖੁਰਾਕ ਹੈ। ਜਦੋਂ ਮੁੱਕ ਜੇ ਬੰਦ ਕਰ ਦੇਣੀ ਹੈ। ਤਾਕਤ ਦਾ ਕੈਪਸੂਲ ਆ, ਦੁਪਹਿਰੇ ਰੋਟੀ ਤੋਂ ਬਾਅਦ ਦੁੱਧ ਨਾਲ ਲੈ ਲੈਣਾ ਹੈ, ਜਦੋਂ ਮੁੱਕ ਜੇ ਬੰਦ ਕਰ ਦੇਣਾ ਹੈ। ਖਾਣ ਵਾਲੀ ਦਵਾਈ ਜਦੋਂ ਮੁੱਕੀ ਜਾਵੇ ਬੰਦ ਕਰੀ ਜਾਣੀ ਆ, ਪਾਉਣ ਵਾਲੀ ਦਵਾਈ ਲਗਾਤਾਰ ਪਾਈ ਜਾਣੀ ਆ। ਮਹੀਨਾ ਸਵਾ ਮਹੀਨਾ ਚੱਲੂਗੀ, ਅਗਲੇ ਸ਼ੁੱਕਰਵਾਰ ਨੂੰ ਫੇਰ ਸਾਨੂੰ ਦਿਖਾ ਕੇ ਜਾਣਾ। ਜੇ ਕੋਈ ਪਹਿਲਾਂ ਦਵਾਈ ਖਾਂਦੇ ਹੋ, ਸਾਹ, ਸ਼ੂਗਰ, ਬਲੱਡ ਪ੍ਰੈਸ਼ਰ, ਕਿਸੇ ਵੀ ਕਿਸਮ ਦੀ, ਉਹ ਉਵੇਂ ਹੀ ਖਾਈ ਜਾਣੀ ਹੈ।
ਅੰਤ 'ਚ ਪ੍ਰਧਾਨ ਸ਼੍ਰੀ ਜੋਗਿੰਦਰ ਕਾਕਾ ਨੇ ਜਾਣਕਾਰੀ ਦਿੰਦਿਆਂ ਦੱਸਿਆ।
ਜੋਗਿੰਦਰ ਕਾਕਾ, ਸੰਸਥਾਪਕ ਸ਼੍ਰੀ ਛਿੰਨਮਸਤਾ ਧਾਮ ਮੰਦਰ ਮਾਤਾ ਚਿੰਤਪੁਰਨੀ ਭੁੱਚੋ ਕੈਂਚੀਆਂ। ਇਹ ਮੰਦਰ ਉਨੱਤੀ ਸੱਤ ਦੋ ਹਜ਼ਾਰ ਛੇ ਨੂੰ ਸ਼ੁਰੂ ਕੀਤਾ ਸੀ ਜੀ। ਇਹ ਦੇ ਵਿੱਚ ਮੂਰਤੀ ਸਥਾਪਨਾ ਛੇ ਪੰਜ ਦੋ ਹਜ਼ਾਰ ਗਿਆਰਾਂ ਨੂੰ ਕੀਤੀ। ਉਸ ਦਿਨ ਤੋਂ ਹੀ ਇਸ ਮਾਈ ਦੀ ਅਪਾਰ ਕਿਰਪਾ ਦੇ ਨਾਲ ਇਸ ਦੇ ਵਿੱਚ ਜਿੱਥੇ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਨਾਲ ਨਾਲ ਸਮਾਜ ਸੇਵਾ ਦਾ ਵੀ ਬਹੁਤ ਕਾਰਿਆ ਕੀਤਾ ਜਾਂਦਾ ਹੈ। ਸਾਡੀ ਪੂਰੀ ਟੀਮ ਮਾਨਵਤਾ ਦੀ ਸੇਵਾ ਵਾਸਤੇ ਤਤਪਰ ਰਹਿੰਦੀ ਹੈ ਜੀ। ਇਸੇ ਮਾਨਵਤਾ ਦੀ ਸੇਵਾ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਸਤਾਰਾਂ ਦਸ ਦੋ ਹਜ਼ਾਰ ਵੀਹ ਨੂੰ ਨੈਣ ਜੋਤੀ ਚੈਰੀਟੇਬਲ ਸੁਸਾਇਟੀ ਰਜਿਸਟਰਡ ਦਾ ਗਠਨ ਕੀਤਾ, ਜਿਹਦੇ ਵਿੱਚ ਅਸੀਂ ਅੱਖਾਂ ਦੇ ਹਸਪਤਾਲ ਨਾਲ ਇਸ ਟਰਸਟ ਨੂੰ ਸ਼ੁਰੂ ਕੀਤਾ। ਤਾਂ ਉਹਦੇ ਨਾਲ ਨਾਲ ਇਹ ਪਹਿਲੇ ਦਿਨ ਤੋਂ ਹੀ ਬੜੀ ਅੱਛੀ ਸੇਵਾ ਕਰ ਰਿਹਾ ਜੀ। ਉਸ ਦੇ ਨਾਲ ਅਸੀਂ ਦੰਦਾਂ ਦਾ ਹਸਪੀਟਲ ਬਣਾਇਆ, ਜਿਹਦੇ ਵਿੱਚ ਕੰਪਲੀਟ ਮਸ਼ੀਨਰੀ ਲਾ ਕੇ ਐਕਸ-ਰੇ ਮਸ਼ੀਨ ਵੀ ਲਾਈ ਜੀ। ਉਸ ਤੋਂ ਬਾਅਦ ਅਸੀਂ ਔਰਤ ਰੋਗਾਂ ਦੇ ਡਾਕਟਰ ਡਾਕਟਰ ਸ਼ਾਇਨਾ, ਜੋ ਗਾਇਨੀਆਂ ਦੇ ਐਮਡੀ ਨੇ, ਉਹ ਹਰ ਸ਼ੁੱਕਰਵਾਰ ਇਸ ਹਸਪਤਾਲ ਦੇ ਵਿੱਚ ਆਉਂਦੇ ਨੇ। ਤੇ ਉਸ ਦੇ ਨਾਲ ਨਾਲ ਅਸੀਂ ਫਿਰ ਲੋਕਾਂ ਦੀ ਡਿਮਾਂਡ ਨੂੰ ਦੇਖਦੇ ਹੋਏ, ਲੋੜਵੰਦਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਫੁੱਲੀ ਕੰਪਿਊਟਰਾਈਜ਼ਡ ਲੈਬੋਰਟਰੀ, ਜੋ ਇਲਾਕੇ ਦੀ ਇਕੱਲੀ ਲੈਬੋਰਟਰੀ ਹੈ, ਤਾਂ ਅਸੀਂ ਉਸ ਦਾ ਗਠਨ ਕੀਤਾ। ਇਸ ਹਸਪੀਟਲ ਦੇ ਵਿੱਚ ਪਹਿਲਾਂ ਇਹ ਸ਼ਨੀਵਾਰ ਖੁੱਲ੍ਹਦਾ ਸੀਗਾ ਜੀ, ਫਿਰ ਉਸ ਤੋਂ ਬਾਅਦ ਅਸੀਂ ਇਸ ਨੂੰ ਸ਼ੁੱਕਰਵਾਰ, ਹਰ ਸ਼ੁੱਕਰਵਾਰ ਖੁੱਲ੍ਹਦਾ। ਤਾਂ ਇਹ ਵੀਹ ਰੁਪਈਆਂ ਦੀ ਪਰਚੀ ਅਸੀਂ ਰੱਖੀ ਹੋਈ ਹੈ ਸਿਰਫ ਜੀ, ਤਾਂ ਜਿਹਦੇ ਵਿੱਚ ਦਵਾਈਆਂ ਫ੍ਰੀ ਨੇ ਜੀ। ਜੋ ਆਪਰੇਸ਼ਨ ਅਸੀਂ ਮਾਤਰ ਥੋੜ੍ਹੀ ਜਿਹੀ ਕੀਮਤ ਲੈ ਕੇ ਪੈਂਤੀ ਸੌ ਰੁਪਈਆ, ਜੋ ਕਿ ਸਿਰਫ ਆਪਰੇਸ਼ਨ ਚਾਰਜਸ ਨੇ, ਲੈਂਜ ਪਾ ਕੇ ਦਵਾਈਆਂ ਉਹਦੇ ਨਾਲ ਫ੍ਰੀ ਤੇ ਕਾਲੀਆਂ ਐਨਕਾਂ ਫ੍ਰੀ ਅਸੀਂ ਉਹਨੂੰ ਦਿੰਦੇ ਆ ਜੀ। ਤਾਂ ਜੋ ਵੀ ਪੇਸ਼ੈਂਟ ਆਉਂਦੇ ਨੇ, ਇਹ ਇਲਾਕੇ ਦੀ ਲੋੜ ਨੂੰ, ਲੋੜਵੰਦਾਂ ਦੀ ਜ਼ਰੂਰਤ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਹਸਪੀਟਲ ਦੇ ਵਿੱਚ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਹਰ ਦੀ ਮਦਦ ਕੀਤੀ ਜਾ ਸਕੇ। ਤਾਂ ਇਸ ਦੇ ਨਾਲ ਨਾਲ ਜਿੰਨੇ ਵੀ ਪੇਸ਼ੈਂਟ ਆਉਂਦੇ ਨੇ, ਜਿੰਨੇ ਵੀ ਉਸ ਦੇ ਸਹਿਯੋਗੀ ਆਉਂਦੇ ਨੇ, ਹਰ ਸ਼ੁੱਕਰਵਾਰ ਹਰੇਕ ਵਾਸਤੇ ਲੰਗਰ ਤੇ ਚਾਹ ਬਿਸਕੁਟ ਦਾ ਇੰਤਜ਼ਾਮ ਕੀਤਾ ਜਾਂਦਾ ਹੈ। ਪਿਛਲੇ ਇਹ ਸਤਾਰਾਂ ਦਸ ਦੋ ਹਜ਼ਾਰ ਵੀਹ ਤੋਂ ਲੱਗ ਕੇ ਅੱਜ ਤੱਕ ਕੰਟੀਨਿਊਸ ਕੋਈ ਵੀ ਐਸਾ ਹਫਤਾ ਨਹੀਂ, ਚਾਹੇ ਉਹ ਵਿਚਾਲੇ ਇੱਕ ਵਾਰੀ ਦੀਵਾਲੀ ਦਾ ਦਿਨ ਵੀ ਆਇਆ ਤਾਂ ਤਾਂ ਵੀ ਹਸਪੀਟਲ ਨੂੰ ਉਹ ਸ਼ੁੱਕਰਵਾਰ ਨੂੰ ਖੋਲ੍ਹਿਆ ਗਿਆ। ਸੋ ਭਾ ਇਸੇ ਤਰ੍ਹਾਂ ਚੱਲਦੇ ਚੱਲਦੇ ਸਾਡੇ ਮਾਨਵਤਾ ਨੂੰ ਸੇਵਾ ਨੂੰ ਸਮਰਪਿਤ ਹੈ ਜੀ। ਸਾਡੀ ਪੂਰੀ ਟੀਮ, ਸਾਡੀ ਪੂਰੀ ਮਹਿਲਾ ਵਿੰਗ, ਕਾਫੀ ਸੁਸਾਇਟੀਆਂ ਇਹਦੇ ਅੰਡਰ ਕੰਮ ਕਰ ਰਹੀਆਂ ਨੇ, ਤਾਂ ਉਸ ਸੁਸਾਇਟੀਆਂ ਅਸੀਂ ਰਲ ਮਿਲ ਕੇ ਇਹ ਫੰਡ ਦਾ ਇੰਤਜ਼ਾਮ ਕਰਕੇ ਲੋਕਾਂ ਦੀ ਸੇਵਾ ਵਿੱਚ ਲਾਉਂਦੇ ਹਾਂ।